ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਸ਼ਰਾਬ ਦੀ ਸਮਗਲਿੰਗ ਕਰਨ ਦੇ ਲਈ ਤਸਕਰਾਂ ਨੇ ਲੱਭਿਆ ਨਵਾਂ ਢੰਗ ਇੰਡੀਅਨ ਆਇਲ ਪੈਟਰੋਲ ਕੰਪਨੀ ਦਾ ਤਸਕਰਾਂ ਨੇ ਟਰੱਕ ਕੀਤਾ ਤਿਆਰ ਟਰੈਂਕਰ ਵਿੱਚ ਬਣਾਏ ਛੋਟੇ-ਛੋਟੇ ਖਾਨੇ ਪੈਟਰੋਲ ਦੀ ਜਗ੍ਹਾ ਸ਼ਰਾਬ ਲੁਕੋ ਕੇ ਕੀਤੀ ਜਾ ਰਹੀ ਸੀ ਤਸਕਰੀ ਗੁਰਦਾਸਪੁਰ ਪੁਲਿਸ ਨੇ ਫਬਰੀ ਪਾਈ ਪਾਸ ਤੋਂ ਟੈਂਕਰ ਸਮੇਤ ਡਰਾਈਵਰ ਨੂੰ ਕੀਤਾ ਗ੍ਰਿਫਤਾਰ ਦੀਪਕ ਤੂਰ ਦੇ ਪਿੱਛੇ ਆ ਹਾਂ चला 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 मान योग एस एसवी साहब गुरदासपुर ਜੀ ਦੇ ਨਜਰ ਪਿਸਾਂ ਨਰ ਦੇਸ਼ ਦੇ ਜਿਹੜੇ ਭੜੇ ਪਰਚਾਂ ਦੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੈਂ ਚੱਲ ਰਹੀ ਸੀ ਇਸ ਦੌਰਾਨ ਸਾਡੇ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨਾਲ ਤਸਕਰੀ ਕੀਤੀ ਜਾ ਰਹੀ ਹੈ ਜਿਸ ਸੰਬੰਧੀ ਅਸਲ ਤੋਂ ਸਾਡੇ ਸਦਰ ਤੇ ਸਪੈਸ਼ਲ ਬ੍ਰਾਂਚ ਦੇ ਇਨਸਪੈਕਟਰ ਜਸਵੀਰ ਸਿੰਘ ਨਾਕਾ ਬਬਲੀਪਾ ਇਸ ਕੋਲ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮੈਂ ਕਿਡਾਵਲ ਬਰੰਦ ਹੋਈ ਜਿਸ ਤੇ थाना ਸਦਰ ਵਿੱਚ ਅਫੇਅਰ ਲੋਜ ਕਰ ਲਈ ਗਈ ਹੈ ਦੋ ਚੀਨوں ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹਰ ਕਿਦੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਉਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਨਹੀਂ ਅਜੇ ਇਨਵੈਸਟੀਗੇਸ਼ਨ ਪਾਰਟ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕਾਂ ਜਿਹੜੇ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਾ ਤਰੀਕਾ ਕੀ ਬਣਾਇਆ ਸੀ ਤਰੀਕਾ ਜਿਹੜਾ ਤੇਲ ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਨੇ ਬਣਾਏ ਹੋ ਸੀ ਉਹਦੇ ਵਿੱਚ ਪੇਟੀਆਂ ਰੱਖੀਆਂ ਸੀ ਚੰਡੀਗੜ੍ਹ ਤੋਂ ਲਿਜਾਇਆ ਗਿਆ ਇਹ ਚੰਡੀਗੜ੍ਹ ਮਾਰਕਾ ਸ਼ਰਾ ਸੇਮ ਦਾ ਫੜਾ ਕਿ ਮੇਰੀ ਜਾਨ ਤੁਸੀਂ ਇਹ ਇਹ ਜਦਾ ਨਾ ਹੈਗਾ ਜੀ ਬਲਵਿੰਦਰ ਸਿੰਘ ਸਨ ਜਸਵਿੰਦਰ ਸਿੰਘ ਸ਼ਹਿਰ ਕੋਤਾ ਲੈਣ ਵਾਲਾ ਹੈ ਸਪਲਾਈ ਕਿਤੇ ਕਿਤੇ ਕਰਦੀ ਹੈ ਇਹ ਜਿਹੇ ਕੋ ਪੁੱਛ ਕਿਸ ਕਰਨੀ ਆ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ ਹੈ ਕੰਪਰਸਰ ਤਾਂ ਆਪਣਾ ਸੀ ਜਿਹਨੇ ਕਰਾਈ ਸੀ ਟੈਂਕਰ ਕਰਾਇਆ ਸੀ ਇਹ ਡਰਾਈਵਰ ਸੀ ਇਹ ਕੰਪਰਸਰ ਦੇ ਵਾਸਤੇ ਬਣਾ ਕੇ ਆਇਆ ਸੀ ਐਸੇ ਵਾਸਤੇ ਸਪੈਸ਼ਲ ਦੇ ਵਾਸਤੇ ਬਣਾਇਆ ਗੋਦ ਚ ਖਾਣੇ ਬਣਾਏ ਗਏ ਕਿ ਇਹਨੂੰ ਪੰਦਰਾਂ ਚੱਲੇ ਵੀ ਤੇਲ ਲੈ ਕੇ ਜਾ ਰਹੇ ਉਹ ਵੀ ਕਰਾਂਗੇ ਉਹ ਦੇਸ ਕੋਲ ਪੁਸ਼ਕਿਸ ਪੜਤਾਲ ਕਰਾਂਗੇ ਸਾਰੇ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੈਸਟ ਕੀਤਾ ਜਾਵੇ ਡੀਟੇਲ ਸਪਲਾਈ ਕਰਦਾ ਵੀ ਹੈ ਕਿ ਜੈਸੀ ਕਿਸੇ ਬਸ ਨਹੀਂ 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 ਸਿਰਫ ਇਸੇ ਕੰਮ ਵਾਸਤੇ ਪਲਾਨ ਹੈ ਖਾਣੇ ਕੀ ਦਾ ਦੇਈ ਕੋਈ ਟੈਕ ਨਹੀਂ ਆ ਜਾ ਸਕਦਾ ਹਾਂ ਕੋਟੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟੈਂਕਰ ਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਸਾਰੇ ਨੈਟਵਰਕਾਂ ਜਾਂ ਇਹ ਗ로우 ਵਾਲਾ ਕਿੰਨੇ ਮੈਂ ਇਹ ਸਾਰਾ ਕਿਉਂਕਿ ਅਸੀਂ ਥੋੜੀ ਦੇਰ ਪਹਿਲਾਂ ਫੜਿਆ ਸਾਰਾ ਹੈ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰ ਦਾਂਗੇ ਜਿੱਦਾਂ खाने ਬਣਾਏ तो तो या साफ ਸੌਂਦੇ ਜਾਹ ਰਹੀ ਹੈ ਮਤਲਬ ਪਹਿਲੇ ਵੀ ਕਰਦੇ ਹੁਣਗੇ ਕਿਉਂਕਿ ਬਿਲਕੁਲ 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 ਕਰਦੇ ਹੁਣ ਤੇ ਆਇਆ ਕੋਈ ਸੰਨ ਕਿ ਪਹਿਲੇ ਕੁਝ ਕੀਤਾ ਨਹੀਂ ਅਜੇ ਇੱਥੇ ਕੋਈ ਬਰੀਕੀ ਨਾ ਪੁੱਛ ਕੇ ਕੁਝ ਨਹੀਂ ਕੀਤੀ ਬਰੀਕੀ ਨਾ ਪੁੱਛ ਕੇ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਜਿਹਾ ਦੇ ਦੇਣਗੇ